ਐਦਾਂ ਹਰ ਬੰਦੇ ਨੂੰ ਮਾਫੀ ਚਾਹਨਾ, ਕੋਈ ਇਹ ਨਾ ਸੋਚੇ ਕਿ ਮਤਲਬ ਆਪਾਂ ਖਾਨਾ ਪੂਰਤੀ ਜੀ ਕਰਨੀ ਹੈ, ਕਿ ਕੋਈ ਸੈਲੀਬ੍ਰਿਟੀ ਹੈ, ਕੋਈ ਇਨਫਲੂਐਂਸਰ ਹੈ, ਕਿ ਜਾ ਕੇ ਫੋਟੋ ਪਾਣੀ, ਕਿਉਂਕਿ ਲੋਕਾਂ ਦਾ ਵੀ ਪ੍ਰੈਸ਼ਰ ਹੁੰਦਾ ਕਿ ਤੁਸੀਂ ਗਏ ਨਹੀਂ। ਤਾਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਪੰਜਾਬ ਬਹੁਤ ਵੱਡੇ ਲੈਵਲ ਤੇ ਪੰਜਾਬ ਨਾਲ ਖੜਾ ਹੈ ਔਰ ਇਹ ਵੀ ਗੱਲ ਸੱਚ ਹੈ ਕਿ ਪੰਜਾਬ ਤੋਂ ਬਾਹਰੋਂ ਵੀ ਬਹੁਤ ਲੋਕ ਆਉਣਾ ਸ਼ੁਰੂ ਹੋ ਗਏ ਨੇ।
ਦੇਣ ਲੱਗਦੇ ਉਹ
ਮੈਂ ਨਾ ਬਾਈ ਤੁਹਾਨੂੰ ਇੱਕ ਦਿਲ ਦੀ ਗੱਲ ਦੱਸਾਂ, ਮੈਂ ਕੰਨਾਂ ਨੂੰ ਹੱਥ ਲਾਏ, ਮੈਂ ਬੜੇ ਵੱਡੇ ਵਹਿਮ 'ਚ ਸੀਗਾ ਕਿ ਅੱਜ ਅਸੀਂ ਸੇਵਾ ਕਰਨ ਜਾਵਾਂਗੇ, ਅੱਜ ਅਸੀਂ ਲੈ ਕੇ ਆਏ ਹਾਂ ਬਾਈ। ਇਹ ਉਹ ਪੰਜਾਬ ਦੀ ਧਰਤੀ ਹੈ ਜਿੱਥੇ ਸਾਨੂੰ ਲੋਕਾਂ ਨੇ ਪਕੌੜੇ, ਚਾਵਾਂ, ਲੰਗਰ, ਪ੍ਰਸ਼ਾਦਾ, ਮਤਲਬ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਤੇਰੀ ਕੀ ਔਕਾਤ ਇਹਨਾਂ ਨੂੰ ਕੁਝ ਦੇਣ ਵਾਲੀ।
ਦਰਦ ਹੈ ਪੰਜਾਬ ਦਾ, ਇਹ ਵੱਡਾ ਦੁਖਾਂਤ ਹੈ ਕਿ ਜਿਹੜੀ ਸਰਕਾਰਾਂ ਨੇ ਭੂਮਿਕਾ ਨਿਭਾਉਣੀ ਸੀ ਉਹ ਤੁਹਾਡੇ ਵਰਗੇ ਨੌਜਵਾਨ ਬਾਰੇ ਨੇ।
ਬਈ ਇਹ ਤਾਂ ਬਹੁਤ ਸ਼ਰਮ ਵਾਲੀ ਗੱਲ ਹੈ, ਇਹ ਤਾਂ ਜਿੰਨੀ ਸ਼ਰਮ ਵਾਲੀ ਗੱਲ ਕਹਿ ਲਓ ਕਿ ਉਨੀ ਸ਼ਰਮ ਵਾਲੀ ਗੱਲ ਹੈ ਕਿ ਸੈਂਟਰਲ ਸਰਕਾਰ ਦੇ ਵਿੱਚੋਂ ਜਾਂ ਬਾਲੀਵੁੱਡ ਦੇ ਸੈਲੀਬ੍ਰਿਟੀ ਲਾ ਲਓ, ਵੈਸੇ ਹਰ ਗੱਲ ਤੇ ਪੰਜਾਬ ਪੰਜਾਬ ਕਰਦੇ ਨੇ, ਫਿਲਮਾਂ ਆ ਜਾਣ ਤਾਂ ਪੰਜਾਬ ਕਰਦੇ ਨੇ। ਅੱਜ ਪੰਜਾਬ ਨੂੰ ਅਸਲ ਤੁਹਾਡੀ ਲੋੜ ਹੈ ਔਰ ਪੰਜਾਬ ਕੋਈ ਦਾਨ ਨਹੀਂ ਮੰਗ ਰਿਹਾ, ਪੰਜਾਬ ਸਿਰਫ ਤੁਹਾਡਾ ਇੱਕ ਹੌਸਲਾ ਨਾਲ ਖੜੇ ਦਾ ਮਾਣ ਹੀ ਬਹੁਤ ਹੁੰਦਾ ਯਾਰ। ਇੱਕ ਕੋਈ ਦੁੱਖ 'ਚ ਹੋਵੇ ਨਾ, ਨਾਲ ਜਾ ਕੇ ਤੁਸੀਂ ਉਹਦੇ ਖੜ ਜਾਓ, ਕੋਈ ਮਾਇਆ ਨਹੀਂ ਚਾਹੀਦੀ, ਉਹ ਬੰਦਾ ਕਹਿੰਦਾ ਯਾਰ ਮੈਨੂੰ ਮਜ਼ਾ ਆ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਿਕਰਮ ਸਿੰਘ ਬਾਗੀ ਤੇ ਅੱਜ ਅਸੀਂ ਮਾਝੇ ਦੀ ਧਰਤੀ ਤੇ ਖੜੇ ਹਾਂ ਅਜਨਾਲਾ ਵਿਖੇ, ਜਿੱਥੇ ਕਿ ਹੜ੍ਹਾਂ ਦੀ ਮਾਰ ਹੇਠਾਂ ਇਹ ਸਾਰਾ ਇਲਾਕਾ ਆਇਆ ਹੋਇਆ ਹੈ। ਭਾਜੀ, ਇਹ ਇਲਾਕੇ 'ਚ ਅੱਜ ਤੁਸੀਂ ਆਏ ਹੋ, ਤੁਸੀਂ ਦੇਖਿਆ ਕਿਵੇਂ ਜਿਹੇ ਹਾਲਾਤ ਲੱਗੇ ਤੁਹਾਨੂੰ?
ਬਾਈ ਦੇਖੋ, ਹਾਲਾਤ ਤਾਂ ਪੰਜਾਬ 'ਚ ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਹਾਲਾਤ ਤਾਂ ਮਾੜੇ ਨੇ ਜੀ। ਮੈਂ ਬਸ ਬੇਨਤੀ ਕਰਨਾ ਚਾਹੁੰਦਾ ਕਿ ਐਦਾਂ ਹੀ ਨਾ ਸੇਵਾ ਭੇਜੀ ਜਾਓ ਜਾਂ ਲੈ ਕੇ ਆਈ ਜਾਓ, ਜਿਹੜੇ ਗਰਾਊਂਡ ਤੇ ਇੱਥੇ ਆਲਰੇਡੀ ਕੰਮ ਕਰ ਰਹੇ ਨੇ ਉਹਨਾਂ ਨਾਲ ਸੰਪਰਕ ਬਣਾ ਕੇ ਜਿਹੜੀ ਚੀਜ਼ ਦੀ ਲੋੜ ਹੈ ਉਹੀ ਭੇਜੋ। ਐਦਾਂ ਹਰ ਬੰਦੇ ਨੂੰ ਮਾਫੀ ਚਾਹੁੰਦਾ, ਕੋਈ ਇਹ ਨਾ ਸੋਚੇ ਕਿ ਮਤਲਬ ਆਪਾਂ ਖਾਨਾ ਪੂਰਤੀ ਜੀ ਕਰਨੀ ਹੈ, ਕਿ ਕੋਈ ਸੈਲੀਬ੍ਰਿਟੀ ਹੈ, ਕੋਈ ਇਨਫਲੂਐਂਸਰ ਹੈ, ਕਿ ਜਾ ਕੇ ਫੋਟੋ ਪਾਣੀ, ਕਿਉਂਕਿ ਲੋਕਾਂ ਦਾ ਵੀ ਪ੍ਰੈਸ਼ਰ ਹੁੰਦਾ ਕਿ ਤੁਸੀਂ ਗਏ ਨਹੀਂ। ਪਰ ਮੈਨੂੰ ਇਹ ਹੈ ਕਿ ਲੋਕਾਂ ਤੱਕ ਜਿਹੜੀ ਚੀਜ਼ ਪਹੁੰਚਣੀ ਚਾਹੀਦੀ ਹੈ ਉਹ ਪਹੁੰਚੇ। ਜਿਵੇਂ ਅੱਜ ਅਸੀਂ ਗਏ ਪਿੰਡਾਂ 'ਚ, ਲੋਕਾਂ ਨੂੰ ਦਵਾਈ ਦੀ ਬਹੁਤ ਲੋੜ ਸੀ, ਤਾਂ ਸਾਡੀ ਟੀਮ ਤਾਂ ਚਲੋ ਮੈਡੀਕਲੀ ਹੋਈ ਗੁਰੂ ਸਾਹਿਬ ਦੀ ਕਿਰਪਾ ਨਾਲ ਕਰ ਰਹੀ, ਤਾਂ ਅੱਜ ਲੋਕਾਂ ਨੂੰ ਜਦੋਂ ਦਵਾਈਆਂ ਮਿਲੀਆਂ, ਰਾਹਤ ਮਿਲੀ, ਅਸੀਂ ਐਕਸਪੀਰੀਅੰਸ ਡਾਕਟਰ ਲੈ ਕੇ ਆਏ। ਤਾਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਪੰਜਾਬ ਬਹੁਤ ਵੱਡੇ ਲੈਵਲ ਤੇ ਪੰਜਾਬ ਨਾਲ ਖੜਾ ਹੈ ਔਰ ਇਹ ਵੀ ਗੱਲ ਸੱਚ ਹੈ ਕਿ ਪੰਜਾਬ ਤੋਂ ਬਾਹਰੋਂ ਵੀ ਬਹੁਤ ਲੋਕ ਆਉਣਾ ਸ਼ੁਰੂ ਹੋ ਗਏ ਨੇ ਤੇ ਫੋਨ ਵੀ ਕਰ ਰਹੇ ਨੇ ਸਾਨੂੰ। ਰਲ ਮਿਲ ਕੇ ਮੈਨੂੰ ਲੱਗਦਾ ਕਿ ਹੁਣ ਆਪਾਂ ਨੂੰ ਜਿੰਨੀ ਵੀ ਪੀੜਤਾਂ ਦੀ ਮਦਦ ਅਸੀਂ ਕਰ ਸਕਦੇ ਹਾਂ ਸਾਨੂੰ ਕਰਨੀ ਚਾਹੀਦੀ।
ਜਦੋਂ ਅਸੀਂ ਦੇਖਦੇ ਹਾਂ ਕਿ ਉਹ ਲੋਕ ਜਦੋਂ ਮਾਵਾਂ ਤੁਹਾਨੂੰ ਜੱਫੀਆਂ ਪਾਉਂਦੇ ਆ ਜਾਂ ਹੋਰ ਜਿਹੜੇ ਵੀ ਕੋਈ ਸੋਸ਼ਲ ਐਕਟਿਵਿਸਟ ਨੇ ਜਿਹੜਾ ਉਹ ਜਾਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਜੱਫੀ ਪਾਉਂਦੇ, ਇਹ ਜਿਹੇ ਜਿਹੜੇ ਸੀਨ ਹੁੰਦੇ ਨੇ, ਮਤਲਬ ਇੰਨੇ ਭਾਵੁਕ ਹੋ ਜਾਂਦੇ ਨੇ, ਉਹ ਆਪਦੇ ਪੁੱਤਾਂ ਨੂੰ ਭੁੱਲ ਕੇ ਤੁਹਾਨੂੰ ਇੰਨਾ ਇੰਪੋਰਟੈਂਸ ਦੇਣ ਲੱਗਦੇ ਉਹ,
ਮੈਂ ਨਾ ਬਾਈ ਤੁਹਾਨੂੰ ਇੱਕ ਦਿਲ ਦੀ ਗੱਲ ਦੱਸਾਂ, ਮੈਂ ਕੰਨਾਂ ਨੂੰ ਹੱਥ ਲਾਏ, ਮੈਂ ਬੜੇ ਵੱਡੇ ਵਹਿਮ 'ਚ ਸੀਗਾ ਕਿ ਅੱਜ ਅਸੀਂ ਸੇਵਾ ਕਰਨ ਜਾਵਾਂਗੇ, ਅੱਜ ਅਸੀਂ ਲੈ ਕੇ ਆਏ ਹਾਂ ਬਾਈ। ਇਹ ਉਹ ਪੰਜਾਬ ਦੀ ਧਰਤੀ ਹੈ ਜਿੱਥੇ ਸਾਨੂੰ ਲੋਕਾਂ ਨੇ ਪਕੌੜੇ, ਚਾਵਾਂ, ਲੰਗਰ, ਪ੍ਰਸ਼ਾਦਾ, ਮਤਲਬ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਤੇਰੀ ਕੀ ਔਕਾਤ ਇਹਨਾਂ ਨੂੰ ਕੁਝ ਦੇਣ ਵਾਲੀ, ਤੂੰ ਤਾਂ ਇਹਨਾਂ ਕੋਲ ਲੈ ਕੇ ਜਾ।
ਕਿਉਂਕਿ ਅਸੀਂ ਦੇਖਦੇ ਨਾ ਘਰ ਢਏ ਹੋਏ ਨੇ, ਪਰ ਫਿਰ ਵੀ ਆਏ ਨੂੰ ਚਾਹ ਪੁੱਛਣ ਦਾ ਜਿਹੜਾ ਰਿਵਾਜ ਸਾਡੇ ਪੰਜਾਬ ਦਾ ਕਨਸੈਪਟ ਹੈ।
ਉਹ ਬਾਈ ਸਾਡੇ ਨਾਲ ਨੌਜਵਾਨ ਨੇ ਚੱਲ ਗਏ, 20-20 ਕਿੱਲੇ ਸੀ ਉਹਨਾਂ ਕੋਲ, 20-20 ਕਿੱਲੇ ਡੁੱਬੇ ਨੇ। ਅੱਗੋਂ ਕਹਿੰਦੇ ਬਾਈ ਮੈਨੂੰ ਮੇਰੀ ਕੋਈ ਸੇਵਾ ਲਾ ਦਿਓ 40-50 ਹਜ਼ਾਰ ਰੁਪਇਆ।
ਮੈਂ ਹੈਰਾਨ ਸੀ, ਮੈਂ ਕਿਹਾ ਤੇਰੇ 20 ਕਿੱਲੇ ਡੁੱਬ ਗਏ ਬਾਈ, ਤੁਸੀਂ ਪੈਸੇ ਦੀ ਗੱਲ ਕਰ ਰਹੇ ਹੋ। ਕਹਿੰਦਾ ਕੋਈ ਨਹੀਂ ਬਾਈ, ਜੋੜੇ ਹੋਏ ਨੇ, ਕਹਿੰਦਾ ਫੇਰ ਮਾਲਕ ਦੇ ਦੂਗਾ।
ਪਰ ਇੱਕ ਇਹ ਵੀ ਦਰਦ ਹੈ ਪੰਜਾਬ ਦਾ, ਇਹ ਵੱਡਾ ਦੁਖਾਂਤ ਹੈ ਕਿ ਜਿਹੜੀ ਸਰਕਾਰਾਂ ਨੇ ਭੂਮਿਕਾ ਨਿਭਾਉਣੀ ਸੀ ਉਹ ਤੁਹਾਡੇ ਵਰਗੇ ਨੌਜਵਾਨ ਬਾਰੇ ਨੇ।
ਬਾਈ ਇਹ ਤਾਂ ਬਹੁਤ ਸ਼ਰਮ ਵਾਲੀ ਗੱਲ ਹੈ, ਇਹ ਤਾਂ ਜਿੰਨੀ ਸ਼ਰਮ ਵਾਲੀ ਗੱਲ ਕਹਿ ਲਓ ਕਿ ਉਨੀ ਸ਼ਰਮ ਵਾਲੀ ਗੱਲ ਹੈ ਕਿ ਸੈਂਟਰਲ ਸਰਕਾਰ ਦੇ ਵਿੱਚੋਂ ਜਾਂ ਬਾਲੀਵੁੱਡ ਦੇ ਸੈਲੀਬ੍ਰਿਟੀ ਲਾ ਲਓ, ਵੈਸੇ ਹਰ ਗੱਲ ਤੇ ਪੰਜਾਬ ਪੰਜਾਬ ਕਰਦੇ ਨੇ, ਫਿਲਮਾਂ ਆ ਜਾਣ ਤਾਂ ਪੰਜਾਬ ਕਰਦੇ ਨੇ। ਅੱਜ ਪੰਜਾਬ ਨੂੰ ਅਸਲ ਤੁਹਾਡੀ ਲੋੜ ਹੈ ਔਰ ਪੰਜਾਬ ਕੋਈ ਦਾਨ ਨਹੀਂ ਮੰਗ ਰਿਹਾ, ਪੰਜਾਬ ਸਿਰਫ ਤੁਹਾਡਾ ਇੱਕ ਹੌਸਲਾ ਨਾਲ ਖੜੇ ਦਾ ਮਾਣ ਹੀ ਬਹੁਤ ਹੁੰਦਾ ਯਾਰ। ਇੱਕ ਕੋਈ ਦੁੱਖ 'ਚ ਹੋਵੇ ਨਾ, ਨਾਲ ਜਾ ਕੇ ਤੁਸੀਂ ਉੱਥੇ ਖੜ ਜਾਓ, ਕੋਈ ਮਾਇਆ ਨਹੀਂ ਚਾਹੀਦੀ, ਉਹ ਬੰਦਾ ਕਹਿੰਦਾ ਯਾਰ ਮੈਨੂੰ ਮਜ਼ਾ ਆ ਗਿਆ। ਪਰ ਪੂਰੀ ਦੁਨੀਆ 'ਚ ਮੈਨੂੰ ਲੱਗਦਾ ਲੋਕਾਂ ਨੂੰ ਪੰਜਾਬ ਦੇ ਬਾਹਰ ਵਾਲਿਆਂ ਨੂੰ ਵੀ ਖੜਨਾ ਚਾਹੀਦਾ, ਨਹੀਂ ਤਾਂ ਇਹਨਾਂ ਨੂੰ ਲਾਹਨਤਾਂ ਬਹੁਤ ਉਮਰ 'ਚ ਬਾਅਦ ਪੈਣੀਆਂ ਕਿ ਯਾਰ ਤੁਸੀਂ ਖੜੇ ਨਹੀਂ।
ਤੇ ਇਹਨਾਂ ਨੇ ਜਿਵੇਂ ਕਿਹਾ ਕਿ ਪੰਜਾਬ ਪੰਜਾਬ ਦੇ ਨਾਲ ਹੀ ਖੜਦਾ ਹੈ, ਸਰਕਾਰ ਦੀ ਬਹੁਤ ਘਟੀਆ ਭੂਮਿਕਾ ਰਹੀ, ਉਹਦੇ ਧਿਆਨ ਦੇਣ ਯੋਗ ਹੈਗੇ ਨੇ। ਧੰਨਵਾਦ ਜੀ।